ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਅੱਜ ਆਪਾਂ BFA ਮੇਲੇ ਤੇ 2024 ਤੇ ਮੇਲੇ ਤੇ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ ਇੱਕ ਨੀਲੀ ਰਾਵੀ ਬੁੱਲ ਦੀ, ਤੇ ਬਹੁਤ ਸੋਹਣਾ ਬੋਲਿਆ ਤੇ ਖੂਬਸੂਰਤੀ ਵੇਖਣੀ ਬਣਦੀ ਆ। ਤੇ ਇਹ ਕੱਟਾ ਪਿਛਲੇ ਸਾਲ 2023 ਦੇ ਵਿੱਚ ਦੋ ਦੰਦ ਦੇ ਵਿੱਚ ਸੈਕਿੰਡ ਨੰਬਰ ਤੇ ਆਇਆ ਸੀ। ਸੌਰੀ ਵੀਰ, ਪਿਛਲੀ ਵਾਰੀ ਇਹ ਆਪਣਾ ਖੀਰਿਆਂ 'ਚ ਤੇ ਆਇਆ ਸੀ ਆਪਣਾ ਦੂਜੇ ਨੰਬਰ ਤੇ, ਤੇ ਇਸ ਵਾਰ ਇਹ ਜਿਹੜਾ ਹੈ ਵੀ ਚਾਰ ਦੰਦ ਹੋ ਚੁੱਕਿਆ ਆ। ਚਾਰ ਦੰਦ ਦੇ ਵਿੱਚ ਇਹ ਲੱਗੂਗਾ ਵੀ ਤੇ ਮੁਕਾਬਲਾ ਥੋੜ੍ਹਾ ਟਾਈਮ ਚੱਲਣਾ ਹੈ, ਪਰ ਆਪਾਂ ਨੂੰ ਚੰਗਾ ਲੱਗਿਆ ਤੇ ਆਪਾਂ ਉਸ ਤੋਂ ਪਹਿਲਾਂ ਆਪਾਂ ਦੀ ਵੀਡੀਓ ਸ਼ੂਟ ਕਰ ਰਹੇ ਹਾਂ। ਤੇ ਬਾਈਆਂ ਤੋਂ ਆਪਾਂ ਡਿਟੇਲ ਲੈਂਦੇ ਹਾਂ ਸਾਰੀ ਵੀ ਕੀ ਉਹ ਆਪਾਂ ਨੂੰ ਡਿਟੇਲ ਦੱਸਦੇ ਆ ਵੀ ਇਹ ਬੱਚਾ ਕਿਹਦਾ ਆ ਤੇ ਕੀ ਇਹਦਾ ਪ੍ਰੋਪਰ ਰਿਕਾਰਡ ਆ। ਤੇ ਆਓ ਤੁਹਾਡੀ ਵੀਰ ਨਾਲ ਗੱਲਬਾਤ ਕਰਾਉਂਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਦੱਸ ਦਿਓ ਜੀ।
ਮੇਰਾ ਨਾਮ ਪਾਲਾ ਬੱਲਰਾ ਵੀਰੇ।
ਪਾਲਾ ਬੱਲਰਾ ਜੀ।
ਬੱਲਰਾ ਜੀ।
ਤੇ ਕਿਹੜੇ ਪਿੰਡ ਆ ਆਪਣਾ ਜੀ?
ਪਿੰਡ ਭਾਵਾ ਵੀਰੇ ਵੈਸੇ ਤਾਂ।
ਪਿੰਡ ਭਾਵਾ ਜੀ।
ਹਾਂਜੀ।
ਤੇ ਜਿਹੜਾ ਇਹ ਤੁਸੀਂ ਬੱਚਾ ਵਿਖਾ ਰਹੇ ਹੋ ਖੂਬਸੂਰਤ, ਤੇ ਇਹ ਕਿਹੜੀ ਬਲੱਡ ਲਾਈਨ ਦਾ ਹੈ?
ਇਹ ਵੀਰੇ ਫਿਰੋਜ਼ਪੁਰ ਬਲੱਡ ਲਾਈਨ ਦੇ ਵੈਸੇ ਤਾਂ।
ਫਿਰੋਜ਼ਪੁਰ ਬਲੱਡ ਲਾਈਨ ਚੋਂ ਆ ਗਿਆ। ਤੇ ਇਹਦਾ ਪਿਓ ਕਿਹੜਾ ਆ ਗਿਆ?
ਹਾਂ। ਅਲਬਖਸ਼ ਵੀਰੇ।
ਅਲਬਖਸ਼ੀ। ਲਓ ਜੀ ਦੋਸਤੋ, ਅਲਬਖਸ਼ ਦੇ ਵਿੱਚ
ਕਿੰਨੀ ਉਮਰ ਹੈ ਜੀ ਇਸ ਦੀ?
ਇਹ ਚਾਰ ਦੰਦ
ਬਿਲਕੁਲ ਕਾਪੀ ਲੱਗ ਰਿਹਾ ਆ।
ਠੀਕ ਹੈ ਜੀ।
ਤੇ ਲਗਭਗ ਇਹਦੀ ਉਮਰ 3 ਸਾਲ ਤੋਂ ਉੱਪਰ ਹੀ ਹੋਊਗੀ ਜਿਹੜੀ ਜੇ ਚਾਰ ਦਾ ਹੋ ਚੁੱਕਿਆ ਆ।
ਹਾਂਜੀ।
ਤੇ ਇਹਦੀ ਮਾਂ ਦਾ ਪ੍ਰੋਪਰ ਕੀ ਰਿਕਾਰਡ ਹੈ ਜੀ?
ਦੂਜੇ ਸੂਏ ਦਾ ਵੀਰੇ 16 ਕਿਲੋ 200 ਗ੍ਰਾਮ।
ਇਹ ਦੂਜੇ ਸੌ 16 ਕਿਲੋ 200 ਗ੍ਰਾਮ। ਕੋਈ ਲੈਬ ਚਵਾਈ ਕਰਵਾਈ ਸੀ ਕਿ ਘਰ ਦਾ ਰਿਕਾਰਡ ਹੀ ਆ?
ਨਹੀਂ, ਘਰ ਦਾ ਰਿਕਾਰਡ ਹੈ ਵੀਰੇ।
ਅੱਛਾ, ਘਰ ਦਾ ਰਿਕਾਰਡ ਹੀ ਹੈ ਜੀ।
ਖੜੀ ਹੈ ਮੱਝ ਆਪਣੇ ਕੋਲ ਘਰੇ ਹੀ। ਬਾਕੀ
ਤੇ ਇਹਦਾ ਕੋਈ ਤੁਸੀਂ ਮੰਨ ਲਓ ਵੀ ਛੋਟਾ ਜਿਹਾ ਲਵਾ ਕੇ ਕੋਈ ਬੱਚੇ ਬੱਚੇ ਦਾ ਰਿਜ਼ਲਟ ਲਿਆ ਕੋਈ, ਕਿਵੇਂ ਬੱਚਾ ਆਇਆ ਇਹਦਾ?
ਵੀਰੇ ਇੱਕ ਬੱਚਾ ਆਇਆ ਹਜੇ ਇਹਦਾ, ਬਾਕੀ 25-30 ਮੱਝਾਂ ਕਰਵਾਉਣੀਆਂ।
ਅੱਛਾ, ਬੱਚਾ ਉਹਨੇ ਕਿਵੇਂ ਦਾ ਪਾਇਆ ਇਹਨੇ?
ਬੱਚਾ ਵੀਰੇ ਟੇਢੇ ਕੱਟ ਚ ਪਾਇਆ ਡਾਇਮੰਡ ਦੀ ਝੋਟੀ ਚੋਂ।
ਅੱਛਾ, ਟੇਢੇ। ਅੱਛਾ, ਡਾਇਮੰਡ ਦੀ ਝੋਟੀ ਚੋਂ ਜੀ।
ਹਾਂਜੀ।
ਯਾਨੀ ਕਿ ਫਿਰੋਜ਼ਪੁਰ ਦੀ ਜਿਹੜੀ ਬਲੱਡ ਲਾਈਨ ਆ ਤੇ ਫਿਰੋਜ਼ਪੁਰ ਦੇ ਲੱਗਣ ਨਾਲ ਖੂਬਸੂਰਤੀ ਬੱਚੇ ਪਾਉਣਗੇ। ਇਹ ਵੀ ਇੱਕ ਚੀਜ਼ ਵੇਖਣ ਵਾਲੀ ਗੱਲ ਆ ਵੀ ਕਈ ਵਾਰੀ ਆਪਣਾ ਬੱਚੇ ਜਿਹੜੇ ਕਹਿੰਦੇ ਝੱਜੇ ਆਉਂਦੇ ਆ, ਝੱਜੇ ਆਉਣ ਦਾ ਇਹੀ ਕਾਰਨ ਆ ਵੀ ਉਹ ਬਲੱਡ ਲਾਈਨ ਆਪਸ 'ਚ ਮੇਲ ਨਹੀਂ ਖਾਂਦੀ ਗੀ।
ਹਾਂਜੀ, ਬੱਚਾ ਬਹੁਤ ਸੋਹਣਾ।
ਇੱਕ ਮਿੰਟ ਸਾਨੂੰ ਤੋਰ ਕੇ ਵਿਖਾਓ ਜੀ ਥੋੜਾ ਐਨੂੰ ਜਾਈ ਜਾਂ ਵੀ ਬਹੁਤ ਖੂਬਸੂਰਤ ਝੋਟਾ ਆ, ਥੱਲੋਂ ਵੀ ਸਾਫ਼, ਬਿਲਕੁਲ ਸਾਫ਼ ਹੈ ਜੀ।
ਰੋਕ ਲਓ ਵੀਰੇ।
ਤੇ ਤੁਹਾਨੂੰ ਸਾਈਡ ਤੋਂ ਵੀ ਵਿਖਾਉਂਦੇ ਜੀ। ਤੇ ਵੀਰ ਜੀ, ਤੁਸੀਂ ਇਹਦਾ ਕੋਈ ਸੀਮਨ ਕੋਈ ਤਿਆਰ ਕੀਤਾ ਕੋਈ ਜੀ?
ਸੀਮਨ ਵੀਰੇ ਹੁਣ ਇਹ ਮੇਲਾ ਲਾ ਕੇ ਨਾ ਬੱਚੇ ਆ ਗਏ, ਜਦੋਂ ਪੰਜ ਸੱਤ ਬੱਚੇ ਆ ਗਏ ਵੀ ਬੱਚੇ ਸਹੀ ਪਾਉਂਦਾ ਦੇਖਾ, ਫੇਰ ਕਰਾਵਾਂਗੇ ਆਪਾਂ, ਖਿਲਵਾੜ ਨਹੀਂ ਕਰਨਾ ਹੈਗਾ।
ਅੱਛਾ ਜੀ। ਅੱਛਾ ਜੀ। ਹਾਂਜੀ। ਹਾਂ ਠੀਕ ਹੈ, ਇਹ ਵੀ ਠੀਕ ਹੈ ਜੀ।
ਬਹੁਤੇ ਹੁਣ ਝੋਟਿਆਂ ਦੇ ਬੱਚੇ ਝੱਜੇ ਪਾਈ ਜਾਂਦੇ ਨੇ ਯਾਰ, ਕੋਈ ਕਾਲਾ ਆਈ ਜਾਂਦਾ ਹੈ।
ਹਾਂਜੀ। ਤੇ ਤੁਸੀਂ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94634 ਜੀ 13900।
ਤੇ ਦੋਸਤੋ, Singh Dairy Farm ਦੇ ਪੇਜ ਨਾਲ ਜੁੜਨ ਲਈ ਧੰਨਵਾਦ। ਜਿਹੜੇ ਵੀਰ ਨਵੇਂ ਜੁੜੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ ਜੀ।